ਕਲੀਸਿਆ ਨੂੰ ਜੈ ਮਸੀਹ, ਪਾਸਟਰ ਜੀ ਨੂੰ ਤੇ ਸਿਸਟਰ ਜੀ ਨੂੰ ਵੀ ਜੈ ਮਸੀਹ। ਮੇਰਾ ਨਾਮ ਰਾਜ ਬਹਾਦਰ ਸਿੰਘ ਆ, ਪਿੰਡ ਮੇਰਾ ਮਚਾਕੀ ਮਾਲ ਸਿੰਘ ਦੇ ਰਹਿਣ ਵਾਲਾ। ਅਸੀਂ ਪਿਛਲੇ ਸੰਡੇ ਜਦੋਂ ਆਏ ਤੇ ਪਾਸਟਰ ਜੀ ਨੇ ਪ੍ਰੋਫੈਸੀਆਂ ਕੀਤੀਆਂ ਕਿ ਤੁਸੀਂ ਨਿਊ ਚੀਜ਼ਾਂ ਨਾਲ, ਐਲ ਸੀ ਡੀ ਵਗੈਰਾ ਨਾਲ ਤੁਸੀਂ bless ਹੋਣ ਜਾ ਰਹੇ ਹੋ। ਮੈਂ ਉਹਨਾਂ ਸ਼ਬਦਾਂ ਨੂੰ ਪੂਰੇ ਖੁਸ਼ੀ ਦੇ ਨਾਲ, ਆਨੰਦ ਦੇ ਨਾਲ ਉਹਨਾਂ ਸ਼ਬਦਾਂ ਨੂੰ ਮੈਂ ਰਿਸੀਵ ਕੀਤਾ। ਤੇ ਉਸੇ ਸੰਡੇ ਅਸੀਂ ਜਦੋਂ ਇੱਧਰੋਂ ਗਏ, ਇੱਧਰੋਂ ਅਸੀਂ ਚਲੇ ਗਏ ਤਿੰਨ ਵਜੇ, ਤਿੰਨ ਵਜੇ ਤੋਂ ਬਾਅਦ ਚਾਰ, ਸਾਢੇ ਚਾਰ ਵਜੇ ਅਸੀਂ ਘਰੇ ਚਲੇ ਗਏ। ਘਰੇ ਜਾਣ ਸਾਰ ਮੈਂ ਆਪਣੀ ਛੋਟੀ ਬੇਟੀ ਨੂੰ ਕਿਹਾ, ਮੈਂ ਕਿਹਾ ਬੇਟਾ ਆਪਾਂ ਸ਼ਹਿਰ ਚੱਲੀਏ। ਕਹਿੰਦੇ ਡੈਡੀ ਕਿਵੇਂ ਆ? ਮੈਂ ਆਖਿਆ ਵੀ ਆਪਾਂ ਚੱਲਦੇ ਹਾਂ, ਆਪਾਂ ਕੁਛ ਨਵਾਂ ਲੈ ਕੇ ਆਉਂਦੇ ਹਾਂ। ਅੱਜ ਪਾਸਟਰ ਜੀ ਨੇ ਕਿਹਾ ਤਾਂ ਮੈਂ ਕਿਹਾ ਵੀ ਆਪਾਂ ਉਹ ਉਹ ਸ਼ਬਦ ਆਪਣੇ ਨਾ ਜ਼ਿੰਦਗੀ ਦੇ ਵਿੱਚ ਜ਼ਰੂਰ ਪੂਰਾ ਹੋਊਗਾ। ਤੇ ਮੈਂ ਤੇ ਮੇਰੀ ਬੇਟੀ ਜਦੋਂ ਗਏ, ਅਸੀਂ ਗਏ ਹੋਰ ਪਾਸੇ ਤੇ ਅਚਾਨਕ ਹੀ ਸਾਨ ਮੈਂ ਆਪਣੀ ਵਾਈਫ ਨੂੰ ਪੁੱਛਿਆ, ਮੈਂ ਕਿਹਾ ਵੀ ਮੈਂ ਬੇਟੀਆਂ ਵਾਸਤੇ ਬੈਟਰੀ ਵਾਲੀ ਸਕੂਟਰੀ ਲੈ ਕੇ ਜਾਣੀ ਆ, ਵੀ ਲੈ ਕੇ ਜਾਵਾਂ ਜਾਂ ਨਾ ਲੈ ਕੇ ਜਾਵਾਂ? ਮੈਨੂੰ ਕਹਿੰਦੇ ਕਿ ਵੀ ਤੁਸੀਂ ਐਲ ਬੈਟਰੀ ਵਾਲੀ ਸਕੂਟਰੀ ਰਹਿਣ ਦਿਓ ਤੇ ਵੀ ਕੁਛ ਹੋਰ ਦੇਖ ਲਓ, ਜ਼ਰੂਰੀ ਹੈ ਵੀ ਤੁਸੀਂ ਐਵੇਂ ਨਾ ਸਕੂਟਰੀ ਦੀ ਗੱਲ ਕਰੋ। ਮੈਂ ਕਿਹਾ ਚਲੋ ਠੀਕ ਹੈ। ਮੈਂ ਉਸੇ ਟਾਈਮ ਉਹਨਾਂ ਦਾ ਕਾਲ ਕੱਟਿਆ, ਮੈਂ ਆਪਣੀ ਬੇਟੀ ਨੂੰ ਨਾਲ ਲਿਆ ਤੇ ਅਸੀਂ ਐਲ ਦੁਕਾਨਦਾਰ ਨਾਲ ਜਾਣ ਪਹਿਚਾਣ ਸੀਗੀ, ਉਹਦੇ ਕੋਲੇ ਜਿੱਦਾਂ ਹੀ ਗਏ ਅਸੀਂ, ਮੈਂ ਕਿਹਾ ਯਾਰ ਐਲ ਸੀ ਡੀ ਲੈਣੀ ਆ। ਮੈਨੂੰ ਕਹਿੰਦੇ ਕਿਹੜੀ? ਮੈਂ ਕਿਹਾ ਛੋਟੀ ਵਾਲੀ ਦੇ ਦੇ ਯਾਰ, ਮੈਂ ਕਿਹਾ ਵੀ ਜ਼ਿਆਦਾ ਵੱਡੀ ਨਹੀਂ ਮੈਂ ਲੈਣੀ ਗੀ। ਮੇਰੀ ਬੇਟੀ ਦੇ ਬੈਠੀ ਬੈਠੀ ਦੇ ਪਸੰਦ ਆਈ। ਮੈਨੂੰ ਮੈਨੂੰ ਕਹਿੰਦੀ ਡੈਡੀ, ਕਹਿੰਦੀ ਕਿ ਆਹ ਤਰਤਾਲੀ ਇੰਚੀ ਵਾਲੀ ਹੈ ਨਾ ਜਿਹੜੀ, ਇਹ ਮੈਨੂੰ ਸੋਹਣੀ ਲੱਗੀ ਆ। ਮੈਂ ਕਿਹਾ ਪ੍ਰਭੂ ਦੇ ਨਾਮ ਦੇ ਵਿੱਚ, ਮੈਂ ਕਿਹਾ ਬਈ ਵੀ ਸਾਨੂੰ ਜਿੱਦਾਂ ਦੀ ਬੇਟੀ ਕਹਿੰਦੀ ਹੈ ਨਾ, ਉੱਦਾਂ ਦੀ ਐਲ ਸੀ ਡੀ ਪੈਕ ਕਰ ਦੇ। ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਸਾਨੂੰ ਚਲਾ ਚਲੂ ਕੇ ਦਿਖਾ ਕੇ, ਤੇ ਮੈਂ ਆਪਣੇ ਦਿਲ ਦੇ ਵਿੱਚ ਇਹੀ ਚੀਜ਼ ਰੱਖੀ, ਮੈਂ ਆਖਿਆ ਪਰਮੇਸ਼ਰ ਅੱਜ ਤੂੰ ਮੇਰੀ ਜ਼ਿੰਦਗੀ ਦੇ ਵਿੱਚ ਕੰਮ ਕਰ ਕੀਤਾ ਏ ਤੇ ਮੈਂ ਤੇ ਤਹਿ ਦਿਲੋਂ ਤੇਰਾ thanks ਕਰਦਾ ਹਾਂ। ਤੇ ਉਸੇ ਟਾਈਮ ਥੋੜ੍ਹੀ ਜਿਹੀ ਰੁਕਾਵਟ ਜਿਹੀ ਆਈ ਸਾਨੂੰ ਕਿ ਕਿ ਮੇਰਾ ਜਿਹੜਾ ਬਜਾਜ ਫਾਈਨਾਂਸ ਦਾ ਕਾਰਡ ਸੀਗਾ, ਉਹ ਥੋੜ੍ਹੀ ਜਿਹੀ ਦਿੱਕਤ ਜਿਹੀ ਚੱਲ ਰਹੀ ਸੀ। ਤਕਰੀਬਨ ਮੈਂ ਬੈਠੇ ਰਹੇ ਸੀ, ਤਕਰੀਬਨ ਡੇਢ ਦੋ ਘੰਟੇ ਦੇ ਤਕਰੀਬਨ ਅਸੀਂ ਬੈਠੇ ਰਹੇ। ਤੇ ਮੈਂ ਅਚਾਨਕ ਹੀ ਫਿਰ ਬੈਠੇ ਬੈਠੇ ਨੇ ਮੈਂ ਪ੍ਰਭੂ ਅੱਗੇ ਅਰਦਾਸ ਕੀਤੀ, ਮੈਂ ਕਿਹਾ ਪ੍ਰਭੂ ਤੇਰੇ ਦਾਸਾਂ ਦੇ ਵਚਨ ਅੱਜ ਮੇਰੀ ਜ਼ਿੰਦਗੀ ਦੇ ਵਿੱਚ ਪੂਰੇ ਹੋ ਚੁੱਕੇ ਆ। ਮੈਂ ਜਿੱਦਾਂ ਹੀ ਇੰਨੀ ਗੱਲ ਕਹੀ ਤੇ ਠੀਕ ਦੋ ਮਿੰਟ ਬਾਅਦ ਮੇਰੇ ਕਾਰਡ ਦੇ ਉੱਤੇ ਮੇਰਾ ਜਿਹੜਾ ਲੋਨ ਸੀਗਾ ਉਹ ਪੂਰਾ ਹੋ ਚੁੱਕਿਆ। ਮੈਂ ਪ੍ਰਭੂ ਦੇ thanks ਕੀਤਾ। Thanks ਕਰਨ ਦੇ ਨਾਲ ਨਾਲ ਹੀ ਮੈਨੂੰ ਪ੍ਰਭੂ ਨੇ ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਵੀ ਮੈਨੂੰ ਇੱਕ ਬਿਜਲੀ ਵਾਲਾ ਚੁੱਲ੍ਹਾ ਵੀ ਚਾਹੀਦਾ। ਉਹ ਕਹਿੰਦੇ ਕਿ ਬਾਈ ਜੀ ਮਿਲ ਜੂਗਾ। ਮੈਂ ਕਿਹਾ ਵੀ ਦੋਨੇ ਚੀਜ਼ਾਂ ਹੀ ਮੈਨੂੰ ਦਿਓ, ਕਿੰਨੇ ਦੀਆਂ ਦਿਓਗੇ? ਉਹ ਕਹਿੰਦੇ ਬਾਈ ਜੀ ਉੱਨੀ ਹਜ਼ਾਰ ਪੰਜ ਸੌ ਦੀ ਐਲ ਸੀ ਡੀ ਹੈ ਤੇ ਚਾਰ ਹਜ਼ਾਰ ਪੰਜ ਸੌ ਦਾ ਚੁੱਲ੍ਹਾ। ਮੈਂ ਉਹਨਾਂ ਨੂੰ ਇਹੀ ਕਿਹਾ, ਮੈਂ ਕਿਹਾ ਬਾਈ ਜੀ ਮੈਂ ਇੰਨੇ ਪੈਸੇ ਨਹੀਂ ਦੇਣੇ। ਮੈਨੂੰ ਕਹਿੰਦੇ ਕਿਉਂ? ਮੈਂ ਕਿਹਾ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ।
ਫਿਰ ਮੈਂ ਪ੍ਰਭੂ ਅੱਗੇ ਫਿਰ ਮੈਂ ਅ, ਫਰਿਆਦ ਕੀਤੀ, ਮੈਂ ਕਿਹਾ, ਪ੍ਰਭੂ, ਮੇਰੀ ਸਹਾਇਤਾ ਤੇ ਮਦਦਗਾਰ ਤੂੰ ਹੈ। ਮੈਂ ਇਸੇ ਤਰ੍ਹਾਂ ਮੈਂ ਪ੍ਰਭੂ ਦਾ ਧੰਨਵਾਦ ਕਰਕੇ ਤੇ ਮੈਂ ਉਹਨਾਂ ਨੂੰ ਦੁਬਾਰਾ ਕਿਹਾ। ਉਹਨਾਂ ਨੇ ਕੀ ਕੀਤਾ, ਮੈਨੂੰ ਦੋਨੇ ਚੀਜ਼ਾਂ ਬਾਈ ਹਜ਼ਾਰ ਰੁਪਏ ਦੇ ਵਿੱਚ ਮੈਂ ਮੇਰੇ ਨਾਲ ਡਨ ਹੋ ਗਈਆਂ। ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਪ੍ਰਭੂ ਦਾ ਤੇ ਪ੍ਰਭੂ ਦੇ ਦਾਸ ਦਾ, ਜੋ ਸਾਡੀ ਜ਼ਿੰਦਗੀ ਦੇ ਵਿੱਚ ਇੰਨੀਆਂ ਵੱਡੀਆਂ ਵੱਡੀਆਂ ਟੈਸਟਮਨੀਆਂ। ਮੇਰੇ ਸਭ ਤੋਂ ਜ਼ਿਆਦਾ ਮੇਰੀ ਜ਼ਿੰਦਗੀ ਦੇ ਵਿੱਚ ਜਦੋਂ ਦਾ ਮੈਂ ਇਸ ਮਿਨਿਸਟਰੀ ਨਾਲ ਜੁੜਿਆ, ਮੇਰੇ ਆਏ ਦੋ ਮਹੀਨੇ ਤਿੰਨ ਮਹੀਨੇ ਬਾਅਦ ਮੇਰੀ ਕੋਈ ਨਾ ਕੋਈ ਟੈਸਟਮਨੀ ਖੜੀ ਹੁੰਦੀ ਹੈ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਪ੍ਰਭੂ ਦਾ ਤੇ ਪ੍ਰਭੂ ਦੇ ਦਾਸ ਦਾ। ਮੇਰੇ ਵੱਲੋਂ ਸਾਰੀ ਕਲੀਸਿਆ ਨੂੰ ਜੈ ਮਸੀਹ।